ਹਾਂ ਚਲੋ।
ਦੀਨ ਦਿਆਲ ਦੁਖ ਹਰਨ ਦੁਰਤ ਹੰਤਾ ਦੁਖ ਖੰਡਨ।
ਨਾ ਦੁਰਮਤ, ਦੁਰਮਤ ਹੰਤਾ ਦੁੱਖ ਖੰਡਨ।
ਹਾਂਜੀ, ਇੱਥੇ ਦੁਰਤ ਹੈ ਜੀ,
ਅੱਛਾ, ਇਹ ਸਾਡੇ ਕੋਲ ਦੁਰਮਤ ਪਾਠ ਹੈ।
ਦੁਰਮਤ
ਦੀਨ ਦਿਆਲ ਦੁੱਖ ਹਰਨ ਦੁਰਮਤ ਹੰਤਾ ਦੁੱਖ ਖੰਡਨ।
ਦੁਰਮਤ ਮਹਾਮੋਹਨ ਮਨ ਹਰਨ ਮਦਨ ਮੂਰਤ ਮਹਾ ਮਹਾਮੋਹਨ ਮਨ ਹਰਨ ਮਦਨ ਮੂਰਤ ਮਹਿ ਮੰਡਨ।
ਨਾ ਮਦਨ
ਅਮਿਤ ਤੇਜ ਅਵਕਾਰ ਅਖੈ ਅਭੰਜ ਅਮਿਤ ਬਲ। ਨਿਰਭੰਜ ਨਿਰਭਉ ਨਿਰਵੈਰ ਨਿਰਜੁਰ ਨਿਰਪ ਜਲ ਥਲ। ਅਛੈ ਸਰੂਪ ਅਛੂ ਅਛਿਤ ਅਛੂ ਯਈਆ ਕੇ
ਅਛੂ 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 ਕਹਿ ਕੇ ਅਛਤ ਕਹਿਣਾ ਗਾਹਾਂ।
ਅਛੂ ਹਾਂਜੀ। ਅਛੈ ਸਰੂਪ ਅਛੂ ਅਛਿਤ ਅਛੈ ਅਛਾਨ ਅਛੈ ਅਛਰ।
ਹਾਂ ਹਾਂ, ਅੱਛਾ ਅਛਰ ਨਹੀਂ ਹੈ, ਅੱਛਾ ਅਛਾਨ ਅਛਰ।
ਹਾਂਜੀ, ਇੱਥੇ ਅੱਛਾ ਅੱਛਾ ਲਿਖਿਆ, ਅੱਛਾ ਢਾ ਦੇਣਾ ਇੱਕ
ਹਾਂ,
ਇੱਕ ਅੱਛਾ ਢਾ ਦੇਣਾ।
ਇੱਕ ਅੱਛਾ ਰਹਿਣ ਦਿਓ ਜਿਹੜਾ।
ਅਛੈ ਅਛਾਨ ਅਛਰ।
ਹੂੰ
ਅਦਵੈ ਸਰੂਪ ਅਦੈ ਅਮਰ।
ਹਾਂ ਠੀਕ ਹੈ।
ਅਬ ਬੰਦਤ ਸੁਰ ਨਰ ਅਸੁਰ। ਕੁਲ ਕਲੰਕ ਕਰਹੀਨ ਕਿਰਪਾ ਸਾਗਰ ਕਰੁਣਾ ਕਰ। ਕਰਨ ਕਾਰਨ ਸਮਰੱਥ ਕਿਰਪਾ ਕੀ ਸੂਰਤ ਕ੍ਰਿਤ ਧਰ। ਕਾਲ ਕਰਮ ਕਰਹੀਨ ਕਿਰਿਆ ਇਹ ਕੋਇ ਨ ਬੁੱਝੈ।
ਕਿਰਿਆ ਜਿਹ ਕੋਇ ਨਾ ਬੁੱਝੈ,
ਕਿਰਿਆ ਜਿਹ ਕੋਇ ਨ ਬੁੱਝੈ। ਕਹਾਂ ਕਹੈ ਕਹਿ ਕਰੈ ਕਹਾਂ ਕਾਲਨ ਕੈ ਸੁਝੈ। ਇਹ ਕਹਿ ਮੁਕਤਾ ਹੀ ਹੈ ਜੀ।
ਕਹਾਂ ਕਹੈ ਕਹਿ ਕਹਾਂ ਕਰੈ, ਕਹਾਂ ਕਹੈ ਕਹਿ।
ਕਹਿ ਇਹ ਜਿਹੜਾ ਕਹੇ ਇਹ ਤੇ ਮੁਕਤੇ ਲਾਉਣੇ ਕਾ ਕਹਾ।
ਇਹ ਇਹ ਸਿਆਰੀ ਹੈ ਕਿ ਹਾਏ ਨੂੰ ਕਹਾਂ ਕਹੈ ਕਹਿ, ਇਸ ਕਹਿ ਨੂੰ ਸਿਆਰੀ।
ਅੱਛਾ, ਇਹ ਲਾਉਣੀ ਪੈਣੀ ਜੀ। ਕਰੈ
ਕਹਾਂ ਕਰੈ ਕਹਾਂ ਕਾਲਨ ਕੈ ਸੁਝੈ। ਉਹ ਭਾਈ ਮੈਂ ਵੀਰ ਜੀ ਦਰਸ਼ਨ ਆਪ ਜੀ ਨੂੰ ਬੇਨਤੀ ਕੀਤੀ ਹੈ ਵੀ ਕਹਾਂ ਸ਼ਬਦ ਵਿੱਚ ਐਡ ਕਰਨਾ ਕਰੈ ਤੋਂ ਪਹਿਲਾਂ। ਕਹਾਂ ਕਹੈ ਹੋ ਗਿਆ ਕਿ ਨਹੀਂ? ਉਦੋਂ ਬਾਅਦ ਜਿਹੜਾ ਕਹੇ ਆ ਉਹ ਹਾਏ ਨੂੰ ਸਿਆਰੀ ਹੈ, ਉਹ ਲਾਉਣੀ ਤੁਸੀਂ ਲੱਗੀ ਨਹੀਂ ਹੋਈ ਤੁਹਾਡੇ ਕੋਲੇ। ਉਦੋਂ ਬਾਅਦ ਫਿਰ ਕਹਾਂ ਕਰੈ, ਇੱਥੇ ਵਿਸਰਾਮ ਲਾ ਕੇ ਕਰੇ ਤੇ ਫਿਰ ਕਹਾਂ ਕਾਲਨ ਕੈ ਸੁਝੈ।
ਕੰਜਲਕ ਨੈਣ ਕੰਬੂ ਗਰੀਵਹਿ ਕਟ ਕੇਹਰ ਕੁੰਜਰ ਗਵਨ।
ਹਾਂ ਹਾਂ
ਕਦਲੀ ਕੁਰੰਕ ਕਰਪੂਰ ਗਤ ਬਿਨ ਅਕਾਲ ਦੁਜੋ ਕਵਨ।
ਹਾਂ
ਛਪੈ ਛੰਦ ਅਲਖ ਅਰੂਪ ਅਲੇਖ ਅਰੂਪ ਹੈ ਜੀ।
ਹਾਂ ਅਰੂਪ ਅਰੂਪ ਨਹੀਂ ਹੈ, ਅਲਖ ਰੂਪ।
ਆੜਾ ਕੱਟ ਦੇ।
ਹਾਂ, ਅਲਖ ਰੂਪ ਅਲੇਖ ਅਵੈ ਅਨਭੂਤ ਅਭੰਜਨ ਆਦਿ ਪੁਰਖ ਅਵਕਾਰ ਅਜੈ ਅਨਗਾਧ ਅਗੰਜਨ ਨਿਰਵਿਕਾਰ ਨਿਰਜੁਰ ਸਰੂਪ ਨਿਰਦਵੈਖ ਨਿਰੰਜਨ ਅਭੰਜਾਨ ਭੰਜਨ ਅਨਭੇਦ ਅਨਭੂਤ ਅਭੰਜਨ ਸਾਹਾਨ ਸਾਹ ਸੁੰਦਰ ਸੁਮਤ ਵੱਡ ਸਰੂਪ ਵੱਡ ਵੈ ਵਖਤ ਵੈ ਕੱਲਾ ਕਰਨਾ। ਕੋਟ ਕੋਟਕ ਪ੍ਰਤਾਪ ਭੂ ਭਾਨ ਜਿਮ ਤਪਤ ਤੇਜ ਇਸਤਤ ਤਖਤ।
ਛਪੈ ਛੰਦ ਤ ਪ੍ਰਸਾਦ। ਚੱਕਰਤ ਚਾਰ ਚੱਕਰਵੈ ਚੱਕਰਤ ਚੱਕਰਤ ਚੌਕੁੰਟ ਚਵਗਨ। ਕੋਟ ਸੂਰ ਸਮ ਤੇਜ ਤੇਜ ਨਹੀਂ ਦੂਨ ਚਵਗਨ। ਕੋਟ ਚੰਦ ਚੱਕ ਪਰੈ ਤੁਲ ਨਹੀਂ ਤੇਜ ਵਿਚਾਰਤ। ਬਿਆਸ ਪਿਆਸਰ ਬ੍ਰਹਮ ਭੇਦ ਨਹਿ ਵੇਦ ਉਚਾਰਤ। ਸ਼ਾਹਾਨ ਸ਼ਾਹ ਸਾਹਿਬ
ਸੁਗਰ।
ਸੁਗਰ। ਸ਼ਾਹਾਨ ਸ਼ਾਹ ਸਾਹਿਬ ਸੁਗਰ ਅਤ ਪ੍ਰਤਾਪ ਸੁੰਦਰ ਸਬਲ। ਰਾਜਾਨ ਰਾਜ ਸਾਹਿਬ ਸਬਲ ਅਮਿਤ ਤੇਜ ਅਛੈ ਅਛਲ। ਕਬਿਤ ਤ ਪ੍ਰਸਾਦ। ਗਹਿਓ ਜੋ ਨ ਜਾਏ ਸੋ ਅਗਾਹ ਕਹਿ ਕੇ ਗਾਈਅਤ।
ਗਾਹੀਅਤ।
ਗਾਹੀਅਤ।
ਹਾਹੇ।
ਈੜੀ ਹੈ ਜੀ ਇੱਥੇ।
ਹਾਂ, ਈੜੀ ਦੇ ਤੋਂ ਹਾਹਾ ਕਰ ਲਓ ਜੀ।
ਗਹਿਓ ਜੋ ਨ ਜਾਏ ਸੋ ਅਗਾਹ ਕਹਿ ਕੇ ਗਾਹੀਅਤ। ਛੇਦਿਓ ਜੋ ਨ ਜਾਏ ਸੋ ਅਛੇਦ ਕਹਿ ਪਛਾਨੀਐ। ਗੰਜਿਓ ਜੋ ਨ ਜਾਏ ਸੋ ਅਗੰਜ ਕਹਿ ਕੇ ਜਾਨੀਅਤ। ਭੰਜਿਓ ਜੋ ਨ ਜਾਏ ਸੋ ਅਭੰਜ ਕਹਿ ਕੇ ਮਾਨੀਐ। ਸਾਧਿਓ ਜੋ ਨ ਜਾਏ ਸੋ ਅਸਾਧ ਕਹਿ ਕੇ ਸਾਧ ਕਰ। ਛਲਿਓ ਜੋ ਨ ਜਾਏ ਸੋ ਅਛਲ ਕਹਿ ਪ੍ਰਮਾਨੀਐ। ਮੰਤਰ ਮੈਂ ਨ ਆਵੈ ਸੋ ਅਮੰਤਰ ਕਹਿ ਕੇ ਮਾਨ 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 ਮਨ।
ਮਨ।
ਜੰਤਰ ਮੈਂ ਨ ਆਵੈ ਸੋ ਅਜੰਤਰ ਕਹਿ ਕੇ ਜਾਨੀਐ। ਕਬਿਤ ਤ ਪ੍ਰਸਾਦ। ਜਾਤ ਮੈਂ ਨ ਆਵੈ ਸੋ ਅਜਾਤ ਕਹਿ ਕੇ ਜਾਨ ਜੀ। ਪਾਤ ਮੈਂ ਨ ਆਵੈ ਸੋ ਅਪਾਤ ਕਹਿ ਬੁਲਾਈਐ। ਭੇਦ ਮੈਂ ਨ ਆਵੈ ਸੋ ਅਭੇਦ ਕਹਿ ਕੇ ਭਾਖੀਅਤ। ਛੇਦਿਓ ਜੋ ਨ ਜਾਏ ਸੋ ਅਛੇਦ ਕਹਿ ਸੁਨਾਈਐ। ਖੰਡਿਓ ਜੋ ਨ ਜਾਏ ਸੋ ਅਖੰਡ ਜੂ ਕੋ ਖਿਆਲ ਕੀਜੈ। ਖਿਆਲ ਮੈਂ ਨ ਆਵੈ ਗਮ ਤਾ ਕੋ ਸਦਾ ਖਾਈਐ।